ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਕਰਦੇ ਹਾਂ ਤੁਹਾਡਾ Solanky family vlog channel ਦੇ ਵਿੱਚ। ਉਮੀਦ ਕਰਦੇ ਹਾਂ ਕਿ ਸਾਰੇ ਭੈਣ ਭਰਾ ਠੀਕ ਠਾਕ ਹੋਣਗੇ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ, ਵਾਹਿਗੁਰੂ ਮਿਹਰ ਭਰਿਆ ਹੱਥ ਬਣਾਈ ਰੱਖੇ, ਸਰਬੱਤ ਦਾ ਭਲਾ ਕਰੇ, ਸਭ ਨੂੰ ਸੁੱਖ ਸ਼ਾਂਤੀਆਂ ਬਖਸ਼ੇ। ਸੱਚੇ ਪਾਤਸ਼ਾਹ ਸਭ ਤੇ ਕਿਰਪਾ ਬਣਾਈ ਰੱਖੇ, ਆਪਣੇ ਚਰਨਾਂ ਦੇ ਨਾਲ ਜੋੜ ਕੇ ਰੱਖੇ, ਸਭ ਦੇ ਬੱਚਿਆਂ ਨੂੰ ਆਪਣੇ ਚਰਨਾਂ ਦੇ ਨਾਲ ਜੋੜੇ ਸੱਚੇ ਪਾਤਸ਼ਾਹ ਵਾਹਿਗੁਰੂ। ਵਾਹਿਗੁਰੂ ਜੀ, ਜੇ ਮੇਰੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਵੀਡੀਓ ਚੰਗੀ ਲੱਗੇ ਤੇ ਲਾਸਟ ਤੇ ਕਮੈਂਟ ਜ਼ਰੂਰ ਕਰਿਓ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਵੀਡੀਓ ਨੂੰ ਵੱਧ ਤੋਂ ਵੱਧ ਸਪੋਰਟ ਕਰਿਓ। ਅੱਜ ਦਾ ਜਿਹੜਾ ਆਪਣਾ ਟੌਪਿਕ ਹੈ, ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਮਹਿਮਾ ਤੇ ਹੈ। ਵਾਹਿਗੁਰੂ ਜੀ, ਤੁਹਾਨੂੰ ਪਤਾ ਹੀ ਹੈ ਕਿ ਆਪਾਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀਆਂ ਜੋ ਉਹਨਾਂ ਦੇ ਦਰ ਤੋਂ ਬਖਸ਼ਿਸ਼ਾਂ ਹੁੰਦੀਆਂ ਨੇ, ਉਹਨਾਂ ਦੀਆਂ ਹੱਡ ਬੀਤੀਆਂ ਆਪਣੇ ਚੈਨਲ ਤੇ ਲੈ ਕੇ ਆਉਂਦੇ ਹਾਂ। ਠੀਕ ਹੈ, ਅੱਜ ਦੀ ਜਿਹੜੀ ਹੱਡ ਬੀਤੀ ਹੈ, ਗੁਰੂ ਮਹਾਰਾਜ ਨੇ ਬਹੁਤ ਸੋਹਣੀ ਵੀਰ ਤੇ ਬਖਸ਼ਿਸ਼ ਕੀਤੀ ਤੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਨੇ, ਠੀਕ ਹੈ, ਕਿਰਪਾ ਕੀਤੀ, ਉਹਨਾਂ ਨੂੰ ਆਪਣੇ ਚਰਨਾਂ ਦੇ ਨਾਲ ਜੋੜਿਆ। ਠੀਕ ਹੈ, ਤੇ ਜਿਹੜੀ ਅੱਜ ਦੀ ਹੱਡ ਬੀਤੀ ਹੈ ਨਾ, ਦੇਖੋ ਜਦੋਂ ਪੂਰੀ ਦੁਨੀਆ ਦਾ ਤੋਂ ਆਸ ਆਪਾਂ ਨੂੰ ਮੁੱਕ ਜਾਂਦੀ ਹੈ, ਹਨਾ, ਪੂਰੀ ਦੁਨੀਆ ਦਾ ਆਸਰਾ ਮੁੱਕ ਜਾਂਦਾ ਵਾ, ਸਾਰਾ ਸਾਰੇ ਰਿਸ਼ਤੇ, ਠੀਕ ਹੈ, ਸਾਰੇ ਦੁਨਿਆਵੀ ਲੋਕ ਆਪਣਾ ਜਦੋਂ ਸਾਥ ਛੱਡ ਜਾਂਦੇ ਆ ਨਾ, ਫਿਰ ਇੱਕੋ ਇੱਕ ਆਸਰਾ ਬਚਦਾ ਪਰਮਾਤਮਾ ਦਾ। ਠੀਕ ਹੈ, ਪਰਮਾਤਮਾ ਦਾ ਜਦੋਂ ਆਪਾਂ ਆਸਰਾ ਲੈ ਲੈਂਦੇ ਹਾਂ ਨਾ, ਫਿਰ ਆਪਾਂ ਨੂੰ ਆਪਣੀ ਗੋਦ ਵਿੱਚ ਬਿਠਾ ਲੈਂਦਾ। ਫਿਰ ਜਦੋਂ ਜਦੋਂ ਆਪਾਂ ਆਪਣੀ ਜ਼ਿੰਦਗੀ ਨਾ ਵਾਹਿਗੁਰੂ ਅੱਗੇ ਰੱਖ ਦਿੰਦੇ ਵੀ ਇਹ ਮੇਰੀ ਜਿਹੜੀ ਜ਼ਿੰਦਗੀ ਹੈ ਨਾ, ਸੱਚੇ ਪਾਤਸ਼ਾਹ ਵਾਹਿਗੁਰੂ, ਇਹ ਤੁਹਾਡੇ ਅੱਗੇ ਪੇਸ਼ ਕੀਤੀ ਹੈ, ਮੇਰੀ ਜ਼ਿੰਦਗੀ ਜਿਹੜੀ ਤੁਹਾਡੇ ਹਵਾਲੇ ਹੈ, ਹਨਾ। ਤੇ ਸੱਚੇ ਪਾਤਸ਼ਾਹ ਵਾਹਿਗੁਰੂ, ਜਿੱਦਾਂ ਤੁਸੀਂ ਚਲਾਉਂਗੇ ਹਨਾ, ਮੈਂ ਤੁਹਾਡੀ ਰਜ਼ਾ ਵਿੱਚ ਰਾਜੀ ਹਾਂ। ਠੀਕ ਹੈ, ਤਾਂ ਸੱਚੇ ਪਾਤਸ਼ਾਹ ਵਾਹਿਗੁਰੂ ਬਹੁਤ ਸੋਹਣਾ ਆਪਾਂ ਨੂੰ ਆਸਰਾ ਦਿੰਦੇ ਆ। ਤੇ ਜਦੋਂ ਉਹ ਆਸਰਾ ਦਿੰਦੇ ਆ ਨਾ, ਫਿਰ ਜਿਹੜੀ ਦੁਨੀਆ ਛੱਡ ਕੇ ਜਾਂਦੀ ਹੈ, ਫਿਰ ਉਹ ਵੀ ਆ ਮੱਥਾ ਟੇਕਦੇ ਆ। ਠੀਕ ਹੈ, ਤਾਂ ਇਸ ਤਰ੍ਹਾਂ ਦੀ ਹੱਡ ਬੀਤੀ ਵੀਰ ਨੇ ਸੁਣਾਈ ਹੈ। ਸੱਚੇ ਪਾਤਸ਼ਾਹ ਵਾਹਿਗੁਰੂ ਨੇ, ਧੰਨ ਧੰਨ ਬਾਬਾ ਦੀਪ ਸਿੰਘ ਜੀ ਨੇ ਉਹਨਾਂ ਤੇ ਬਹੁਤ ਬਖਸ਼ਿਸ਼ ਕੀਤੀ। ਦੇਖੋ, ਉਹਨਾਂ ਨੇ ਚੁਪਹਿਰਾ ਸਾਹਿਬ ਵੀ ਨਹੀਂ ਕੱਟਿਆ, ਇੱਕ ਵਿਸ਼ਵਾਸ ਹੀ ਸੀਗਾ। ਉਹਨਾਂ ਨੇ ਕੋਈ ਘਰ ਵਿੱਚ ਚੁਪਹਿਰਾ ਸਾਹਿਬ ਨਹੀਂ ਕੱਟਿਆ ਜਾਂ ਉੱਥੇ ਸ਼ਹੀਦਾਂ ਸਾਹਿਬ ਜਾ ਕੇ ਚੁਪਹਿਰਾ ਸਾਹਿਬ ਨਹੀਂ ਕੱਟਿਆ ਗਾ। ਇੱਕ ਉਹਨਾਂ ਦੇ ਵਿਸ਼ਵਾਸ ਹੀ ਸੀਗਾ, ਹੈ ਨਾ। ਵਿਸ਼ਵਾਸ ਦੇ ਸਿਰ 'ਤੇ ਵੀਰ ਜੀ ਨੇ ਵੀ, ਜਿਹੜਾ ਵੀਰ ਨੇ ਨਾ ਆਪਣਾ ਕਸ਼ਟ ਸੀ ਉਹ ਦੂਰ ਕੀਤਾ, ਠੀਕ ਹੈ। ਤਾਂ ਵਾਹਿਗੁਰੂ ਜੀ, ਸਰਵਣ ਕਰਦੇ ਹਾਂ ਆਪਾਂ ਅੱਜ ਦੀ ਹੱਡ ਬੀਤੀ, ਠੀਕ ਹੈ। ਤੇ ਇਹ ਇੱਕ ਵੀਰ ਨੇ ਸੁਣਾਈ ਹੈ। ਤੇ ਵੀਰ ਕਹਿੰਦਾ ਨਾ, ਕਹਿੰਦਾ ਅਸੀਂ ਘਰ ਦੇ ਵਿੱਚ ਚਾਰ ਜੀ ਸੀਗੇ, ਦੋ ਅਸੀਂ ਭੈਣ ਭਰਾ ਤੇ ਇੱਕ ਦੋ ਮੇਰੇ ਮੰਮੀ ਡੈਡੀ, ਠੀਕ ਹੈ। ਅਸੀਂ ਚਾਰ ਜੀ ਘਰ ਦੇ ਵਿੱਚ ਸੀਗੇ, ਠੀਕ ਹੈ। ਘਰ ਦੇ ਵਿੱਚ ਬਹੁਤ ਪਰਮਾਤਮਾ ਦੀ ਬਖਸ਼ਿਸ਼ ਸੀਗੀ ਤੇ ਸਾਡੇ ਘਰ ਦੇ ਵਿੱਚ ਨਾ ਵੀ ਕਿਸੇ ਤਰ੍ਹਾਂ ਦਾ ਗਰੀਬੀ ਨਹੀਂ ਸੀ, ਮਤਲਬ ਵੀ ਮਾਇਆ ਦੀ ਕੋਈ ਕਮੀ ਨਹੀਂ ਸੀਗੀ। ਬਹੁਤ ਵਧੀਆ ਘਰ ਪਰਮਾਤਮਾ ਦੀ ਬਖਸ਼ਿਸ਼ ਸੀਗੀ, ਵਧੀਆ ਸੀ ਘਰ ਦੇ ਵਿੱਚ ਸਾਰਾ, ਇਕਨੋਮਿਕਲੀ ਅਸੀਂ ਬਿਲਕੁਲ ਸਹੀ ਸੀਗੇ, ਹੈ ਨਾ। ਤਾਂ ਵੀਰ ਕਹਿੰਦਾ ਕਿ ਵੀ ਜਿਹੜੀ ਮੇਰੀ ਸਾਡੀ ਮਾਤਾ ਸੀਗੀ, ਹੈ ਨਾ, ਸਾਡੀ ਮਾਤਾ ਦੇ ਨਾ ਸ਼ੁਰੂ ਤੋਂ ਬਹੁਤ ਲਿਵ ਸੀ ਪਰਮਾਤਮਾ ਨਾਲ, ਠੀਕ ਹੈ। ਤੇ ਉਹਨਾਂ ਨੇ ਸਾਨੂੰ, ਉਹਨਾਂ ਨੇ ਪਾਠ ਪੂਜਾ ਕਰਨਾ, ਨਿਤਨੇਮੀ ਦੇ ਉਹ ਪੱਕੇ ਸੀਗੇ। ਉਹਨਾਂ ਨੇ ਕਹਿੰਦੇ ਪਾਠ ਪੂਜਾ ਕਰਨਾ ਤੇ ਉਸੇ ਤਰ੍ਹਾਂ ਉਹਨਾਂ ਨੇ ਸਾਨੂੰ ਲਾਇਆ, ਹੈ ਨਾ। ਜਿਸ ਤਰ੍ਹਾਂ ਇੱਕ ਮਾਂ ਘਰ ਦੇ ਵਿੱਚ ਜਿਸ ਤਰ੍ਹਾਂ ਦਾ ਉਹਦਾ ਸੁਭਾਅ, ਜਿਸ ਤਰ੍ਹਾਂ ਦੀ ਉਹਦੀ ਸੰਗਤ ਹੁੰਦੀ ਹੈ ਜਾਂ ਜਿਸ ਤਰ੍ਹਾਂ ਘਰ ਦਾ ਮਾਹੌਲ ਹੁੰਦਾ, ਮਾਂ ਬਾਪ ਜਿੱਧਰ ਜਾਂਦੇ ਆ ਨਾ, ਬੱਚੇ ਉਸੇ ਤਰ੍ਹਾਂ ਦੇ ਹੀ ਬਣਦੇ ਆ, ਹੈ ਨਾ। ਤਾਂ ਉਸ ਤਰ੍ਹਾਂ ਵੀਰ ਕਹਿੰਦਾ ਨਾ ਵੀ ਸਾਡੀ ਮਾਂ ਮਾਤਾ ਸੀ ਜਿਹੜੀ, ਉਹ ਉਹ ਪਾਠ ਪੂਜਾ ਵੱਲ ਬਹੁਤ ਉਹਦਾ ਪ੍ਰੇਮ ਸੀ ਪਰਮਾਤਮਾ ਨਾਲ ਤੇ ਬਹੁਤ ਵਿਸ਼ਵਾਸ ਸੀਗਾ। ਤੇ ਉਸ ਤਰ੍ਹਾਂ ਵੀਰ ਕਹਿੰਦਾ ਵੀ ਸਾਨੂੰ ਵੀ ਉਹ ਜਿਵੇਂ ਸ਼ਹੀਦੀਆਂ ਜਾਂ ਕੁਰਬਾਨੀਆਂ ਸੁਣਾ ਸੁਣਾ ਕੇ, ਜਨਮ ਸਾਖੀਆਂ ਸੁਣਾ ਸੁਣਾ ਕੇ ਸਾਨੂੰ ਵੀ ਉਹਨੇ ਗੁਰੂ ਜੀ ਦੇ ਚਰਨਾਂ ਨਾਲ ਜੋੜਿਆ ਵਾ ਸੀਗਾ। ਤੇ ਵਾਹਿਗੁਰੂ ਜੀ, ਇੱਕ ਹੋਰ ਗੱਲ ਹੈ, ਜਿਹੜਾ ਨਾ ਲੇਡੀਜ਼ ਹੈ, ਲੇਡੀਜ਼ ਦਾ ਨਾ ਇਮੋਸ਼ਨਲ ਜਿਹੜਾ ਹੁੰਦਾ ਗਾ ਮਨ ਨਾ, ਮਤਲਬ ਬਹੁਤ ਜ਼ਿਆਦਾ ਇਮੋਸ਼ਨਲ ਹੁੰਦੀ ਹੈ ਲੇਡੀ, ਹੈ ਨਾ। ਜੈਂਟਸ ਦੇ ਬਜਾਏ ਨਾ ਜਿਹੜੀ ਲੇਡੀਜ਼ ਹੈ ਨਾ ਜਿਹੜੀ, ਹੈ ਨਾ, ਬਹੁਤ ਮੇਲ ਦੀ ਬਜਾਏ ਫੀਮੇਲ ਜਿਹੜੀ ਹੁੰਦੀ ਹੈ ਉਹ ਬਹੁਤ ਇਮੋਸ਼ਨਲ ਹੁੰਦੀ ਹੈ। ਤੇ ਵਾਹਿਗੁਰੂ ਜੀ, ਜਿੰਨਾ ਕੁ ਮੈਨੂੰ ਐਕਸਪੀਰੀਅੰਸ ਹੈ ਨਾ, ਜੋ ਮੈਂ ਜੋ ਮੈਂ ਮਹਿਸੂਸ ਕਰਦੀ ਹਾਂ, ਫੀਲ ਕਰਦੀ ਹਾਂ, ਜੋ ਮੈਂ, ਹੈ ਨਾ, ਜਿੰਨਾ ਕੁ ਮੇਰੇ ਐਕਸਪੀਰੀਅੰਸ ਹੈ, ਤੇ ਇਹ ਮੈਂ ਜੋ ਵਿਚਾਰ ਤੁਹਾਡੇ ਨਾਲ ਸਾਂਝਾ ਕਰਨ ਲੱਗੀ ਹਾਂ ਨਾ, ਇਹ ਮੇਰਾ ਆਪਣਾ ਐਕਸਪੀਰੀਅੰਸ ਹੀ ਹੈ ਵੀ ਜਿਹੜੀਆਂ ਲੇਡੀਜ਼ ਨਾ ਜ਼ਿਆਦਾ ਇਮੋਸ਼ਨਲ ਹੁੰਦੀਆਂ ਨੇ ਤੇ ਉਹ ਜਲਦੀ ਉਹਨਾਂ ਦੀ ਪਰਮਾਤਮਾ ਨਾਲ ਲਿਵ ਜੁੜਦੀ ਹੈ। ਜੈਂਟਸ ਦੀ ਬਜਾਏ ਉਹ ਜਲਦੀ ਪਰਮਾਤਮਾ ਨਾਲ ਜੁੜਦੀਆਂ ਨੇ, ਠੀਕ ਹੈ। ਕਿਉਂਕਿ ਜਿਹੜਾ ਗੁਰੂ ਮਹਾਰਾਜ ਆ ਨਾ, ਠੀਕ ਹੈ, ਜਿੰਨਾ ਆਪਾਂ ਇਮੋਸ਼ਨਲ ਤਰੀਕੇ ਨਾਲ ਉਹਦੇ ਨਾਲ ਜੁੜਦੇ ਹਾਂ ਨਾ, ਓਨਾ ਹੀ ਆਪਾਂ ਨੂੰ ਜ਼ਿਆਦਾ ਪਿਆਰ ਕਰਦਾ ਹੈ, ਓਨਾ ਹੀ ਆਪਾਂ ਉਹਦੇ ਜ਼ਿਆਦਾ ਨਜ਼ਦੀਕ ਹੋ ਜਾਂਦੇ ਹਾਂ, ਜਿੰਨਾ ਆਪਾਂ ਇਮੋਸ਼ਨਲ ਤਰੀਕੇ ਨਾਲ ਜੁੜਦੇ ਹਾਂ ਉਹਦੇ ਨਾਲ, ਹੈ ਨਾ। ਜਦੋਂ ਆਪਾਂ ਨੂੰ ਗੁਰੂ ਮਹਾਰਾਜ ਨਾਲ ਨਾ ਪਿਆਰ ਹੋ ਜਾਂਦਾ ਗਾ, ਤਾਂ ਦੇਖੋ ਵਾਹਿਗੁਰੂ ਜੀ, ਜਦੋਂ ਆਪਾਂ ਉਹਨਾਂ ਦਾ ਨਾਮ ਲੈਂਦੇ ਹਾਂ, ਗੁਰੂ ਘਰ ਜਾਂਦੇ ਹਾਂ, ਹੈ ਨਾ, ਇੱਕ ਇਮੋਸ਼ਨਲ ਜਿਹੀ ਫੀਲਿੰਗ ਜ਼ਰੂਰ ਆਉਂਦੀ ਹੈ, ਅੱਖਾਂ ਵਿੱਚ ਹੰਝੂ ਵੀ ਆ ਜਾਂਦੇ ਆ, ਹੈ ਨਾ। ਉਸ ਤਰ੍ਹਾਂ ਇਹ ਇੱਕ ਲੇਡੀ 'ਚ ਹੀ ਹੁੰਦਾ। ਚਲੋ ਇਹ ਇੱਕ ਵੱਖਰਾ ਟੋਪਿਕ ਹੈ, ਆਪਾਂ ਕਿਸੇ ਹੋਰ ਦਿਨ ਇਹਦੇ ਇਸ ਟੋਪਿਕ 'ਤੇ ਵੀਡੀਓ ਬਣਾਵਾਂਗੇ, ਠੀਕ ਹੈ। ਤਾਂ ਆਪਾਂ ਗੱਲ ਕਰ ਰਹੇ ਸੀਗੇ ਵੀਰ ਦੀ ਹੱਡ ਬੀਤੀ ਦੀ, ਤੇ ਵੀਰ ਕਹਿੰਦਾ ਨਾ ਵੀ ਸਾਡੀ ਜਿਹੜੀ ਮਾਤਾ ਸੀਗੀ, ਇਸ ਤਰ੍ਹਾਂ ਪਰਮਾਤਮਾ 'ਤੇ ਬਹੁਤ ਵਿਸ਼ਵਾਸ ਸੀਗਾ, ਤੇ ਉਹ ਕਹਿੰਦੇ ਘਰ ਦੇ ਵਿੱਚ ਸ਼ਹੀਦ ਸਿੰਘਾਂ ਦੇ ਨਾਮ ਲੈਂਦੀ ਰਹਿੰਦੀ ਸੀਗੀ ਤੇ ਘਰ ਦੇ ਵਿੱਚ ਸ਼ਹੀਦ ਸਿੰਘਾਂ ਦੀ ਜੋਤ ਵੀ ਲਾਉਂਦੀ ਸੀਗੀ, ਠੀਕ ਹੈ। ਤਾਂ ਉਸੇ ਤਰ੍ਹਾਂ ਜਿਸ ਤਰ੍ਹਾਂ ਆਪਾਂ ਜੋਤ ਲਾਵਾਂਗੇ ਜਾਂ ਜਿਸ ਤਰ੍ਹਾਂ ਵੀ ਘਰ ਦੇ ਵਿੱਚ ਬਾਣੀ ਚੱਲਦੀ ਆ ਜਾਂ ਜਿਸ ਤਰ੍ਹਾਂ ਦੇ ਵੀ ਘਰ ਦੇ ਵਿਚਾਰ ਆ, ਤਾਂ ਬੱਚੇ ਉਸ ਤਰ੍ਹਾਂ ਦੇ ਹੋ ਜਾਂਦੇ ਆ, ਹੈ ਨਾ। ਤਾਂ ਵੀਰ ਕਹਿੰਦਾ ਹੈਗਾ ਵੀ ਅਸੀਂ ਵੀ ਆਪਦੀ ਮਾਤਾ ਦੇ ਨਾਲ ਉਸੇ ਤਰ੍ਹਾਂ ਜੋਤ ਲਾ ਲੈਂਦੇ ਸੀਗੇ ਵਿੱਚ ਜੀ, ਹੈ ਨਾ। ਤਾਂ ਕਹਿੰਦੇ ਨਾ ਵੀ ਸਾਡਾ ਹੱਸਦਾ ਵਸਦਾ ਪਰਿਵਾਰ, ਬਹੁਤ ਸੋਹਣਾ ਸਾਡਾ ਪਰਿਵਾਰ ਸੀ, ਪੈਸੇ ਦੀ ਵੀ ਕੋਈ ਕਮੀ ਨਹੀਂ ਸੀਗੀ, ਕਿਉਂਕਿ ਕਹਿੰਦੇ ਨਾ ਵੀ ਮੈਂ ਆਪਦੀ ਮਾਤਾ ਨੂੰ ਸੁਣਿਆ ਸੀਗਾ ਵੀ ਜਦੋਂ ਜੋਤ ਲਾਉਂਦੀ ਸੀਗੀ ਨਾ, ਤਾਂ ਕਹਿੰਦੇ ਮੇਰੀ ਮਾਤਾ ਮੰਗਦੀ ਸੀਗੀ ਵੀ ਰਿਜ਼ਕ ਧਨ ਦੀ ਮੇਰੇ ਘਰੇ ਵਾਹਿਗੁਰੂ ਜੀ ਕਦੇ ਕਮੀ ਨਹੀਂ ਆਉਣੀ ਚਾਹੀਦੀ। ਸੱਚੇ ਪਾਤਸ਼ਾਹ ਵਾਹਿਗੁਰੂ ਅੱਗੇ ਅਰਦਾਸ ਕਰਦੀ ਸੀ ਉਹ, ਕਹਿੰਦੀ ਸੀ ਧੰਨ ਧੰਨ ਬਾਬਾ ਦੀਪ ਸਿੰਘ ਜੀ, ਮੇਰੇ ਘਰੇ ਨਾ ਧਨ ਦੀ ਕਮੀ ਨਾ ਆਵੇ ਕਦੇ ਵੀ। ਤਾਂ ਉਸ ਤਰ੍ਹਾਂ ਵੀਰ ਕਹਿੰਦਾ ਨਾ ਵੀ ਸਾਡੇ ਘਰ ਦੇ ਵਿੱਚ ਨਾ ਧਨ ਦੀ ਕੋਈ ਕਮੀ ਨਹੀਂ ਸੀਗੀ, ਵੀ ਬਹੁਤ ਵਧੀਆ ਸੀਗਾ ਸਾਰਾ, ਹੈ ਨਾ। ਅਤੇ ਵੀਰ ਕਹਿੰਦੇ ਵੀ ਅਚਾਨਕ ਮਾਤਾ ਮੇਰੇ ਬਿਮਾਰ ਹੁੰਦੇ ਅਤੇ ਉਹਨਾਂ ਦੀ ਡੈਥ ਹੋ ਜਾਂਦੀ ਹੈ, ਠੀਕ ਹੈ। ਜਦੋਂ ਉਹਨਾਂ ਦੀ ਡੈਥ ਹੁੰਦੀ ਹੈ ਤਾਂ ਚਲੋ ਸਾਰਾ ਕੰਮ ਮੇਰੀ ਭੈਣ 'ਤੇ ਆ ਜਾਂਦਾ ਹੈਗਾ, ਅਤੇ ਅਸੀਂ ਬਹੁਤ ਵਧੀਆ ਫਿਰ ਵੀ ਚਲੋ ਆਪਣੇ ਆਪ ਨੂੰ ਵਾਹਿਗੁਰੂ ਨੇ ਜੋ ਭਾਣਾ ਦਿੱਤਾ ਹੁੰਦਾ ਮੰਨਣਾ ਪੈਂਦਾ, ਹੈ ਨਾ। ਮੰਨ ਕੇ ਵੀਰ ਕਹਿੰਦਾ ਕਿ ਉਸੇ ਤਰ੍ਹਾਂ ਮੇਰੀ ਜਿਵੇਂ ਮੇਰੀ ਮਾਤਾ ਕਰਦੀ ਸੀਗੀ, ਹੈ ਨਾ, ਉਸੇ ਤਰ੍ਹਾਂ ਮੇਰੀ ਭੈਣ ਨੇ ਕਰਨਾ ਸ਼ੁਰੂ ਕਰ ਦਿੱਤਾ, ਘਰ ਦੇ ਵਿੱਚ ਜੋਤ ਲਾਉਣੀ ਸ਼ੁਰੂ ਕਰ ਦਿੱਤੀ, ਬਾਣੀ ਪੜ੍ਹਨਾ ਸ਼ੁਰੂ ਕਰ ਦਿੱਤਾ, ਹੈ ਨਾ। ਉਹ ਬਿਲਕੁਲ ਉਸੇ ਤਰ੍ਹਾਂ ਸੰਭਾਲ ਲਿਆ ਜਿਵੇਂ ਮੇਰੀ ਮਾਤਾ ਕਰਦੀ ਸੀ, ਕਹਿੰਦੇ, ਹੈ ਨਾ। ਅਤੇ ਕਹਿੰਦੇ ਥੋੜ੍ਹਾ ਟਾਈਮ ਬੀਤਿਆ ਵੀ ਘਰ ਦੇ ਵਿੱਚ ਉਹ ਥੋੜ੍ਹਾ ਟਾਈਮ ਬਾਅਦ ਕਹਿੰਦੇ ਨਾ ਵੀਰ ਕਹਿੰਦਾ ਵੀ ਮੇਰੀ ਜਿਹੜੀ ਭੈਣ ਹੈ ਉਹ ਕਿਤੋਂ ਆਉਂਦੀ ਹੈ ਅਤੇ ਉਹਦਾ ਐਕਸੀਡੈਂਟ ਹੋ ਜਾਂਦਾ ਅਤੇ ਉਹਦੀ ਡੈਥ ਹੋ ਜਾਂਦੀ ਹੈ, ਠੀਕ ਹੈ। ਅਤੇ ਘਰ ਦੇ ਵਿੱਚ ਦੋ ਲੇਡੀਜ਼ ਸੀਗੀਆਂ, ਦੋਨੋਂ ਚਲੀਆਂ ਜਾਂਦੀਆਂ ਨੇ, ਠੀਕ ਹੈ। ਤਾਂ ਵੀਰ ਕਹਿੰਦਾ ਵੀ ਭੈਣ ਅਤੇ ਭੈਣ ਦੇ ਜਾਣ ਨਾਲ ਨਾ ਤਾਂ ਸਾਡਾ ਘਰ ਬਿਲਕੁਲ ਸੁੰਨਾ ਹੋ ਜਾਂਦਾ, ਕਿਉਂਕਿ ਇੱਕ ਘਰ ਦੇ ਵਿੱਚ ਲੇਡੀਜ਼ ਦਾ ਹੋਣਾ ਬਹੁਤ ਜ਼ਰੂਰੀ ਹੈ, ਭਾਵੇਂ ਭੈਣ ਦਾ ਰਿਸ਼ਤਾ ਹੈ, ਭਰਾ ਦਾ, ਸੋਰੀ ਮਾਂ ਦਾ ਰਿਸ਼ਤਾ, ਇੱਕ ਪਤਨੀ ਦਾ ਰਿਸ਼ਤਾ, ਹੈ ਨਾ, ਕਿਸੇ ਤਰ੍ਹਾਂ ਦਾ ਵੀ ਇੱਕ ਲੇਡੀਜ਼ ਦਾ ਘਰ ਵਿੱਚ ਹੋਣਾ ਬਹੁਤ ਜ਼ਰੂਰੀ ਹੈ, ਠੀਕ ਹੈ। ਜਦੋਂ ਕ ਬੰਦਾ ਬਾਹਰੋਂ ਕੰਮ ਕਰਕੇ ਆਉਂਦਾ ਗਾ ਤਾਂ ਬਹੁਤ ਉਹਨੂੰ ਕੋਈ ਪਾਣੀ ਫੜਾਉਣ ਵਾਲਾ ਹੋਵੇ, ਉਹਨੂੰ ਕੋਈ ਪੁੱਛਣ ਵਾਲਾ ਹੋਵੇ, ਹੈ ਨਾ।
ਤਾਂ ਵੀਰ ਕਹਿੰਦਾ ਹਨਾ ਵੀ ਬਿਲਕੁਲ ਸੁੰਨਾ ਸਾਡਾ ਘਰ ਪੈ ਗਿਆ ਹਨਾ। ਅਸੀਂ ਕਹਿੰਦੇ ਕੰਮ ਕਰਨ ਜਾਣਾ, ਮੇਰੇ ਜਿਹੜੇ ਫਾਦਰ ਸਾਹਿਬ ਸੀਗੇ ਉਹ ਕਹਿੰਦੇ ਫਲਾਂ ਦੀ ਰੇਹੜੀ ਲਾਉਂਦੇ ਸੀਗੇ ਤੇ ਮੈਂ ਮੁਨੀਮ ਲੱਗਿਆ ਵਾ ਸੀਗਾ ਹਨਾ ਸੈਲਰ ਦੇ ਵਿੱਚ। ਤੇ ਕਹਿੰਦੇ ਅਸੀਂ ਕੰਮ ਕਰਨ ਜਾਣਾ ਤੇ ਫਿਰ ਘਰੇ ਆ ਕੇ ਅਸੀਂ ਰੋਟੀ ਸਬਜ਼ੀ ਕਰਨਾ ਦੋਵਾਂ ਪਿਓ ਪੁੱਤਾਂ ਨੇ ਰਲ ਕੇ। ਤੇ ਪਰ ਕਹਿੰਦੇ ਘਰ ਦੇ ਵਿੱਚ ਕੋਈ ਰੌਣਕ ਨਹੀਂ ਸੀਗੀ। ਫਿਰ ਵੀ ਕਹਿੰਦੇ ਜਿਵੇਂ ਮੇਰੀ ਮਾਤਾ ਕਰਦੀ ਰਹੀ, ਉਹ ਤੋਂ ਬਾਅਦ ਮੇਰੀ ਭੈਣ ਕਰਦੀ ਰਹੀ, ਉਸੇ ਤਰ੍ਹਾਂ ਮੈਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਨੂੰ ਧਿਆਉਣਾ ਤੇ ਉਹਨਾਂ ਦੀ ਜੋਤ ਲਾਉਣੀ, ਠੀਕ ਹੈ। ਤਾਂ ਵੀਰ ਕਹਿੰਦਾ ਵੀ ਬਿਲਕੁਲ ਥੋ ਥੋੜ੍ਹਾ ਟਾਈਮ ਹੀ ਹਜੇ ਬੀਤਿਆ ਤੇ ਜਿਹੜੇ ਮੇਰੇ ਫਾਦਰ ਸਾਹਿਬ ਹੈ, ਮੈਂ ਕੰਮ 'ਤੇ ਗਿਆ ਵਾ ਸੀਗਾ ਤੇ ਕਹਿੰਦੇ ਮੇਰੇ ਫਾਦਰ ਸਾਹਿਬ ਹੈ ਤੇ ਜਦੋਂ ਸ਼ਾਮ ਨੂੰ ਰੇਹੜੀ ਲੈ ਕੇ ਘਰੇ ਆਉਂਦੇ ਤੇ ਦਰਵਾਜ਼ਾ ਜਦੋਂ ਖੋਲ੍ਹਦੇ ਤੇ ਉਹਨਾਂ ਨੂੰ ਸਾਇਲੈਂਟ ਅਟੈਕ ਹੋ ਜਾਂਦਾ ਹੈਗਾ ਤੇ ਕਹਿੰਦੇ ਉਹ ਦਰਵਾਜ਼ੇ ਦੇ ਵਿੱਚ ਹੀ ਐਂ ਡਿੱਗ ਜਾਂਦੇ ਆ ਤੇ ਜਿਹੜੀ ਫਲਾਂ ਵਾਲੀ ਰੇਹੜੀ ਉਹ ਬਾਹਰ ਖੜ੍ਹੀ ਹੁੰਦੀ ਹੈ ਹਨਾ। ਆਸੇ ਪਾਸੇ ਕਹਿੰਦੇ ਰੱਬ ਜਾਣੇ ਕਿਸੇ ਨੂੰ ਪਤਾ ਨਹੀਂ ਲੱਗਿਆ ਜਾਂ ਕਿਸੇ ਨੇ ਚੁੱਕਿਆ ਨਹੀਂ, ਵੈਸੇ ਨਹੀਂ ਚੁੱਕਿਆ ਹਨਾ। ਕਈ ਵਾਰੀ ਇਹ ਵੀ ਹੋ ਜਾਂਦਾ ਹੈਗਾ ਵੀ ਅੱਜ ਕੱਲ੍ਹ ਤੁਹਾਨੂੰ ਪਤਾ ਸਮਾਂ ਉਹੋ ਜਿਹਾ ਵੀ ਇੱਦਾਂ ਵੀ ਹੋ ਜਾਂਦਾ ਕਈ ਵਾਰੀ ਵੀ ਕੋਈ ਚੁੱਕਦਾ ਨਹੀਂ, ਅਗਲਾ ਕਹਿ ਦਿੰਦਾ ਵੀ ਮੇਰੇ ਜੁੰਮੇ ਨਾ ਪੈ ਜਾਵੇ ਵੀ ਤੂੰ ਕਤਲ ਕੀਤਾ, ਤੂੰ ਮਾਰਿਆ ਹਨਾ। ਇਸ ਤਰ੍ਹਾਂ ਦੀ ਵੀ ਹੋ ਜਾਂਦੀ ਹੈ ਕਿਉਂਕਿ ਕਲਯੁੱਗ ਦਾ ਜ਼ਮਾਨਾ, ਕਿਸ ਕੋਈ ਕੋਈ ਕਿਸੇ ਦਾ ਪਤਾ ਨਹੀਂ ਗਾ ਵੀ ਆਪਾਂ ਨੂੰ ਕਿਹੜੀ ਤੋਹਮਤ ਲਾ ਦੇਵੇ ਆਪਣੇ 'ਤੇ ਹਨਾ। ਤਾਂ ਵੀਰ ਕਹਿੰਦਾ ਵੀ ਮੇਰਾ ਜਦੋਂ ਮੈਂ ਕਹਿੰਦੇ ਆਪਦੀ ਡਿਊਟੀ ਤੋਂ ਆਇਆ ਹਨਾ, ਤੇ ਕਹਿੰਦੇ ਨਾ ਵੀ ਮੇਰਾ ਜਿਹੜਾ ਪਿਓ ਸੀਗਾ ਉਹ ਦਰਵਾਜ਼ੇ ਦੇ ਵਿੱਚ ਲੰਮਾ ਪਿਆ ਸੀਗਾ ਤੇ ਕਹਿੰਦੇ ਮੈਂ ਜਦੋਂ ਬਾਹਰੋਂ ਦੇਖਿਆ ਨਾ ਤੇ ਕਹਿੰਦੇ ਮੈਂ ਵੇਖਿਆ ਵੀ ਫਲਾਂ ਦੀ ਰੇਹੜੀ ਬਾਹਰ ਖੜ੍ਹੀ ਸੀਗੀ ਤੇ ਕਹਿੰਦੇ ਮੈਂ ਸੋਚਿਆ ਵੀ ਡੈਡੀ ਕਿਤੇ ਬਾਹਰ ਹੀ ਭੁੱਲ ਗਏ ਹਨਾ। ਜਦੋਂ ਕਹਿੰਦੇ ਮੈਂ ਦਰਵਾਜ਼ਾ ਦੇ 'ਚ ਦੇਖਿਆ ਤੇ ਉਹ ਉੱਥੇ ਡਿੱਗੇ ਪਏ ਸੀਗੇ। ਉਹਨਾਂ ਨੂੰ ਕਹਿੰਦੇ ਮੈਂ ਚੁੱਕਿਆ, ਇੱਕ ਦੋ ਜਿਹੜੇ ਯਾਰ ਦੋਸਤ ਮੈਨੂੰ ਪਿੰਡ ਦੇ ਵਿੱਚ ਜਾਣਦੇ ਸੀ ਉਹਨਾਂ ਨੂੰ ਬੁਲਾ ਬੁਲਾਇਆ ਫੋਨ ਕਰਕੇ। ਕਹਿੰਦੇ ਉਹਨਾਂ ਨੂੰ ਚੁੱਕ ਕੇ ਅਸੀਂ ਡਾਕਟਰ ਕੋਲ ਲੈ ਕੇ ਗਏ ਤੇ ਡਾਕਟਰ ਕਹਿੰਦੇ ਵੀ ਇਹ ਤਾਂ ਖਤਮ ਹੈ ਹਨਾ, ਵੀ ਇਹਨਾਂ ਦੀ ਡੈਥ ਹੋ ਚੁੱਕੀ ਹੈ। ਤੇ ਵੀਰ ਕਹਿੰਦਾ ਵੀ ਅਸੀਂ ਉਹਨਾਂ ਨੂੰ ਘਰੇ ਲਿਆਂਦਾ, ਘਰੇ ਲਿਆ ਕੇ ਜੋ ਕਿਰਿਆ ਕਰਮ ਹੁੰਦਾ ਉਹ ਸਾਰਾ ਉਹਦਾ ਕੀਤਾ। ਹੁਣ ਵਾਹਿਗੁਰੂ ਜੀ ਉਸ ਘਰ ਦੇ ਵਿੱਚ ਦੇਖੋ ਤੁਸੀਂ, ਉਹਦੀ ਮਾਤਾ ਵੀ ਬਾਣੀ ਬਹੁਤ ਟਾਈਮ ਦੀ ਵੀਰ ਨੇ ਦੱਸਿਆ ਵੀ ਕਰਦੀ ਸੀਗੀ ਹਨਾ, ਸ਼ਹੀਦ ਸਿੰਘਾਂ ਦਾ ਨਾਮ ਵੀ ਲੈਂਦੀ ਸੀ, ਜੋਤ ਵੀ ਚੱਲਦੀ ਸੀਗੀ। ਫਿਰ ਇਹਦਾ ਮਤਲਬ ਇਹ ਨਹੀਂ ਗਾ ਵੀ ਆਪਣੇ ਸਰੀਰ 'ਤੇ ਕੋਈ ਕਸ਼ਟ ਹੀ ਨਾ ਆਵੇ। ਦੇਖੋ ਤੁਸੀਂ, ਵੀਰ ਦਾ ਸਾਰਾ ਪਰਿਵਾਰ ਹੀ ਉਜੜ ਗਿਆ ਹਨਾ। ਜੇਕਰ ਕਿਸੇ ਦਾ ਵਿਸ਼ਵਾਸ ਨਾ ਹੋਵੇ ਨਾ ਤਾਂ ਅਗਲਾ ਕਹਿ ਦਿੰਦਾ ਲੈ ਤੂੰ ਸਾਰੀ ਉਮਰ ਹੋ ਗਈ ਤੁਹਾਨੂੰ ਨਾਮ ਜਪਦਿਆਂ ਨੂੰ ਤੇ।
ਕੀ ਮਿਲਿਆ ਤੁਹਾਨੂੰ? ਫਿਰ ਦੁਨੀਆ ਐਂ ਕਹਿੰਦੀ ਹੈ, ਹਨਾ। ਵਾਹਿਗੁਰੂ ਜੀ, ਇੱਦਾਂ ਨਹੀਂ ਹੁੰਦਾ ਗਾ, ਜਿਹਦੀ ਜਿੰਨੀ ਉਮਰ ਆਈ ਉਹ ਉਨੀ ਉਮਰ ਆਪਦੀ ਭੋਗ ਕੇ ਚਲਾ ਜਾਊਗਾ, ਠੀਕ ਹੈ। ਜੋ ਆਪਣੇ ਕਰਮਾਂ ਦੇ ਵਿੱਚ ਕਸ਼ਟ ਲਿਖਿਆ, ਜੋ ਆਪਣੇ ਪੁਰਬਲੇ ਜਨਮ ਦੇ ਆਪਣੇ ਪਾਪ ਕੀਤੇ ਹੋਏ ਆ, ਠੀਕ ਹੈ, ਉਹ ਆਪਣੇ ਕਸ਼ਟ ਜਿਹੜੇ ਆਪਾਂ ਨੂੰ ਭੋਗਣੇ ਹੀ ਪੈਂਦੇ ਆ। ਹਾਂਜੀ, ਇੱਦਾਂ ਜ਼ਰੂਰ ਹੋ ਜਾਂਦਾ ਗਾ ਵੀ ਆਪਣਾ ਅਗਲਾ ਜਨਮ ਸਵਰਦਾ ਪੂਠਾ ਪੂਜਾ ਪਾਠ ਨਾਲ, ਠੀਕ ਹੈ, ਜਾਂ ਆਪਾਂ ਸੱਚੇ ਮਨ ਨਾਲ ਪੂਜਾ ਪਾਠ ਕਰਦੇ ਹਾਂ ਤਾਂ ਆਪਣਾ ਜਿਹੜੀ ਜ਼ਿੰਦਗੀ ਦੇ ਵਿੱਚ ਕਸ਼ਟ ਆਉਣੇ ਹੁੰਦੇ, ਬਹੁਤ ਵੱਡੇ ਕਸ਼ਟ, ਠੀਕ ਹੈ, ਉਹ ਆਪਣੇ ਅੱਧੇ ਹੋ ਜਾਂਦੇ, ਘੱਟ ਹੋ ਜਾਂਦੇ, ਇਸ ਤਰ੍ਹਾਂ ਹੋ ਜਾਂਦਾ ਵੀਰ ਜੀ। ਵੀ ਇੱਦਾਂ ਨਹੀਂ ਹੁੰਦਾ ਗਾ ਵਾਹਿਗੁਰੂ ਜੀ ਵੀ ਆਪਾਂ ਪਾਠ ਪੂਜਾ ਕਰ ਰਹੇ ਹਾਂ ਤਾਂ ਆਪਾਂ ਨੂੰ ਕਿਸੇ ਤਰ੍ਹਾਂ ਦਾ ਕਸ਼ਟ ਹੀ ਨਾ ਆਵੇ, ਐਵੇਂ ਕਦੇ ਨਹੀਂ ਹੁੰਦਾ ਗਾ। ਸਭ ਤਰ੍ਹਾਂ ਦੇ ਕਸ਼ਟ ਆਉਂਦੇ ਆ। ਦੇਖੋ, ਗੁਰੂ ਮਹਾਰਾਜ ਨੇ, ਸੱਚੇ ਪਾਤਸ਼ਾਹ ਵਾਹਿਗੁਰੂ ਨੇ ਕਿੰਨੀਆਂ ਕਿੰਨੀਆਂ ਉਹਨਾਂ ਨੇ ਉਹ ਕਰਾਮਾ ਉਹ ਪਾਠ ਪੂਜਾ ਕਿੰਨੇ ਕਿੰਨੇ ਕਰਦੇ ਸੀਗੇ ਉਹਨਾਂ, ਹੈ ਨਾ, ਕਿੰਨੇ ਗਿਆਨੀ ਧਿਆਨੀ ਸੀਗੇ ਗੁਰੂ ਮਹਾਰਾਜ, ਜਿਵੇਂ ਬਾਬਾ ਦੀਪ ਸਿੰਘ ਜੀ ਸੀਗੇ ਨਾ, ਅਤੇ ਕਸ਼ਟ ਇਹਨਾਂ 'ਤੇ ਵੀ ਤਾਂ ਆਏ ਆ। ਬਾਬਾ ਦੀਪ ਸਿੰਘ ਜੀ ਨੇ ਕਿੱਡੀ ਅਨੋਖੀ ਸ਼ਹੀਦੀ ਦਿੱਤੀ ਹੈ, ਕੀ ਇਹਨਾਂ 'ਤੇ ਕਸ਼ਟ ਨਹੀਂ ਆਏ? ਗੁਰੂ ਮਹਾਰਾਜ ਜੀ, ਸ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਹੈ ਨਾ, ਕੀ ਇਹਨਾਂ 'ਤੇ ਕਸ਼ਟ ਨਹੀਂ ਆਏਗੇ? ਠੀਕ ਹੈ, ਇਹਨਾਂ 'ਤੇ ਬਿਲਕੁਲ ਕਸ਼ਟ ਨਹੀਂ ਆਏ। ਉਸ ਤਰ੍ਹਾਂ ਵਾਹਿਗੁਰੂ ਜੀ ਕਸ਼ਟ ਤਾਂ ਆਉਣੇ ਹੀ ਹੈ, ਦੁੱਖ ਸੁੱਖ ਦੋ ਭਾਈ ਹੈ, ਠੀਕ ਹੈ, ਇਹਨਾਂ ਨੇ ਆਉਣਾ ਹੀ ਆਉਣਾ ਹੈ। ਇਹ ਨਹੀਂ ਹੁੰਦਾ ਕਿ ਜੇ ਆਪਾਂ ਪਾਠ ਪੂਜਾ ਕਰ ਰਹੇ ਹਾਂ ਤਾਂ ਆਪਣੇ ਦੁੱਖ ਨਾ ਆਵੇ, ਠੀਕ ਹੈ। ਘੱਟ ਹੋ ਜਾਂਦੇ ਆ, ਪਰਮਾਤਮਾ ਦੀ ਮਿਹਰ ਜ਼ਰੂਰ ਹੋ ਜਾਂਦੀ ਹੈ ਆਪਣੇ 'ਤੇ, ਅਤੇ ਪਰ ਬਿਲਕੁਲ ਨਾ ਆਉਣ ਇਸ ਤਰ੍ਹਾਂ ਨਹੀਂ ਹੁੰਦਾ ਗਾ, ਠੀਕ ਹੈ। ਤਾਂ ਵੀਰ ਕਹਿੰਦਾ ਹੈਗਾ ਨਾ ਵੀ ਜਦੋਂ ਫਾਦਰ ਸਾਹਿਬ ਦੀ ਵੀ ਡੈਥ ਹੋ ਗਈ ਅਤੇ ਘਰ ਦੇਖੋ ਬਿਲਕੁਲ ਖਾਲੀ ਹੋ ਗਿਆ। ਘਰ ਦੇ ਵਿੱਚ ਕਿਤੇ ਚਾਰ ਜੀ, ਚਾਰ ਜੀਆਂ ਦੇ ਨਾਲ ਕਿੰਨੀ ਰੌਣਕ ਸੀ, ਹਰੇਕ ਰਿਸ਼ਤਾ ਸੀ ਘਰ ਦੇ ਵਿੱਚ, ਹੈ ਨਾ। ਅਤੇ ਜਦੋਂ ਇੱਕ ਰਿਸ਼ਤਾ ਚਲਾ ਗਿਆ, ਚਲੋ ਕੋਈ ਨਹੀਂ, ਮਨ ਸਮਝਾਉਣਾ ਹੋ ਜਾਂਦਾ। ਦੋ ਰਿਸ਼ਤੇ ਚਲੇ ਗਏ, ਫਿਰ ਵੀ ਮਨ ਸਮਝਾਉਣਾ ਹੋ ਜਾਂਦਾ, ਹੈ ਨਾ। ਜਦੋਂ ਸਾਰੇ ਰਿਸ਼ਤੇ ਹੀ ਆਪਣੇ ਖਤਮ ਹੋ ਜਾਣ, ਫਿਰ ਬਹੁਤ ਪਰੇਸ਼ਾਨੀ ਹੋ ਜਾਂ ਆਉਂਦੀ ਹੈ, ਹੈ ਨਾ। ਆਉਂਦੀ ਹੈ, ਜ਼ਰੂਰ ਆਉਂਦੀ, ਪਰਮਾਤਮਾ 'ਤੇ ਹਾਂਜੀ ਵਿਸ਼ਵਾਸ ਵੀ ਰੱਖਣਾ ਚਾਹੀਦਾ ਹੈਗਾ, ਪਰ ਪਰੇਸ਼ਾਨੀ ਤਾਂ ਆਉਂਦੀ ਹੈ, ਕਿਉਂਕਿ ਆਪਾਂ ਨਾ ਇੱਕ ਇਨਸਾਨ ਆ, ਹੈ ਨਾ, ਦੁਨਿਆਵੀ ਇਨਸਾਨ ਆ ਆਪਾਂ, ਇੱਕ ਦੁਨਿਆਵੀ ਬੰਦੇ ਹਾਂ। ਜੇਕਰ ਆਪਾਂ ਇਹਨਾਂ ਚੀਜ਼ਾਂ ਨੂੰ ਤੋਂ ਪਰੇਸ਼ਾਨ ਨਾ ਹੋਈਏ, ਫਿਰ ਤਾਂ ਆਪਾਂ ਰੱਬ ਹੋ ਗਏ, ਠੀਕ ਹੈ, ਫਿਰ ਤਾਂ ਆਪਾਂ ਰੱਬ ਹੋ ਗਏ ਨਾ। ਜਿਵੇਂ ਗੁਰੂ ਗੋਬਿੰਦ ਸਿੰਘ ਜੀ ਕਲਗੀਧਰ ਪਾਤਸ਼ਾਹ ਮੇਰੇ ਬਾਜਾਂ ਵਾਲੇ ਨੇ ਚਾਰੋਂ ਪੁੱਤ ਵਾਰ ਕੇ ਵੀ ਉਹਨਾਂ ਨੇ ਜੈਕਾਰੇ ਛੱਡੇ ਸੀਗੇ, ਠੀਕ ਹੈ। ਉਹ ਤਾਂ ਅਕਾਲ ਪੁਰਖ ਸੀ ਨਾ, ਆਪ ਜੋਤ ਸੀ ਉਹਨਾਂ ਦੀ, ਠੀਕ ਹੈ। ਆਪਾਂ ਉਹਨਾਂ ਦੇ ਬਰਾਬਰ ਕੁਛ ਵੀ ਨਹੀਂ ਆ, ਅਤੇ ਆਪਾਂ ਨੂੰ ਇਹਨਾਂ ਚੀਜ਼ਾਂ ਦੀ ਪਰੇਸ਼ਾਨੀ ਹੋ ਜਾਂਦੀ ਹੈ ਵਾਹਿਗੁਰੂ ਜੀ।
ਤਾਂ ਵੀਰ ਕਹਿੰਦਾ ਮੈਂ ਬਹੁਤ ਪਰੇਸ਼ਾਨ ਸੀਗਾ ਤੇ ਘਰ ਵਿੱਚ ਮੇਰਾ ਬਿਲਕੁਲ ਵੀ ਆਉਣ ਨੂੰ ਮਨ ਨਹੀਂ ਕਰਦਾ ਸੀ, ਬਿਲਕੁਲ ਵੀ ਨਹੀਂ, ਹੈ ਨਾ। ਮੈਂ ਬਾਹਰ ਹੀ ਰਹਿਣ ਦੀ ਕੋਸ਼ਿਸ਼ ਕਰਨੀ, ਮੈਂ ਬਾਹਰੋਂ ਕਿਤੋਂ ਖਾ ਲੈਣਾ, ਹੈ ਨਾ। ਤੇ ਇਸ ਤਰ੍ਹਾਂ ਕਹਿੰਦੇ ਮੈਂ ਆਪ ਕੋਸ਼ਿਸ਼ ਕਰਨੀ, ਹੈ ਨਾ, ਕਦੇ ਬਣਾਉਣਾ, ਕਦੇ ਕਦੇ ਕਹਿੰਦੇ ਰੋਟੀ ਬਣਾ ਲੈਣੀ ਤੇ ਮੇਰਾ ਖਾਣ ਨੂੰ ਮਨ ਨਾ ਕਰਨਾ। ਵੇਖੋ ਘਰ ਕਿਵੇਂ ਵੱਡ ਵੱਡ ਖਾਣ ਨੂੰ ਆਉਂਦਾ ਜਦੋਂ ਘਰ ਦੇ ਵਿੱਚ ਆਪਾਂ ਬਿਲਕੁਲ ਇਕੱਲੇ ਹੋਈਏ, ਹੈ ਨਾ। ਤੇ ਕਹਿੰਦੇ ਵੀਰ ਕਹਿੰਦਾ ਵੀ ਮੈਂ ਬੜਾ ਪਰੇਸ਼ਾਨ ਸੀਗਾ। ਤੇ ਅੱਛਾ ਦੇਖੋ ਵੀਰ, ਅੱਗੇ ਵੀ ਉਹਦੇ ਤੇ ਕਸ਼ਟ ਆਉਂਦਾ ਗਾ। ਵੀਰ ਕਹਿੰਦਾ ਵੀ ਮੇਰਾ ਮੈਂ ਕੰਮ ਤੋਂ ਆਉਣਾ ਤੇ ਮੇਰਾ ਕਹਿੰਦੇ ਨਾ ਐਕਸੀਡੈਂਟ ਹੁੰਦਾ ਗਾ, ਐਕਸੀਡੈਂਟ ਨਾਲ ਮੇਰੀ ਲੱਤ ਤੇ ਸੱਟ ਵੱਜ ਜਾਂਦੀ ਤੇ ਕਹਿੰਦੇ ਮੈਂ ਮੰਜੇ ਤੇ ਬਹਿ ਜਾਂਦਾ। ਦੇਖੋ ਤੁਸੀਂ ਕਿੰਨੇ ਕਸ਼ਟ ਆਏ ਉਸ ਵੀਰ ਤੇ, ਫਿਰ ਵੀ ਉਹਨੇ ਵਾਹਿਗੁਰੂ ਤੇ ਭਰੋਸਾ ਰੱਖਿਆ ਤੇ ਸੱਚੇ ਪਾਤਸ਼ਾਹ ਵਾਹਿਗੁਰੂ ਨੇ ਉਹਨੂੰ ਸੰਭਾਲਿਆ ਵੀ ਹੈ। ਫਿਰ ਜੇ ਕਸ਼ਟ ਆਏ ਆ ਤਾਂ ਉਹਨੂੰ ਸੰਭਾਲਿਆ ਵੀ ਹੈ ਇਸ ਗੱਲ। ਤੇ ਵੀਰ ਕਹਿੰਦਾ ਨਾ ਵੀ ਮੇਰੀ ਪੈਰ ਤੇ ਸੱਟ ਵੱਜ ਜਾਂਦੀ ਤੇ ਮੈਂ ਬਿਲਕੁਲ ਮੰਜੇ ਤੇ ਹੋ ਜਾਂਦਾ, ਹਨਾ। ਤੇ ਕਹਿੰਦੇ ਮੈਂ ਜਦ ਕਹਿੰਦੇ ਮੈਂ ਮੰਜੇ ਤੇ ਹੋ ਗਿਆ ਤਾਂ ਮੈਨੂੰ ਸੰਭਾਲਣ ਵਾਲਾ ਵੀ ਕੋਈ ਨਹੀਂ ਸੀ, ਮੈਨੂੰ ਰੋਟੀ ਦੇਣ ਵਾਲਾ ਵੀ ਕੋਈ ਨਹੀਂ ਸੀਗਾ, ਠੀਕ ਹੈ। ਤਾਂ ਵੀਰ ਕਹਿੰਦਾ ਗਾ ਵੀ ਫਿਰ ਮੈਂ ਆਪਦੇ ਗੁਆਂਢੀਆਂ ਨੂੰ ਕਿਹਾ ਵੀ ਮੈਨੂੰ ਨਾ ਵੀ ਦੋ ਵਕਤ ਦੀ ਰੋਟੀ ਦੇ ਦਿਆ ਕਰੋ, ਹਨਾ। ਵੀ ਮੇਰੇ ਕੋਲ ਪੈਸੇ ਦੀ ਚਲੋ ਕੋਈ ਵਾਹਿਗੁਰੂ ਦੀ ਬਖਸ਼ਿਸ਼ ਸੀਗੀ, ਕੋਈ ਕਮੀ ਨਹੀਂ ਸੀਗੀ। ਮੈਂ ਪੈਸਾ ਜਿੰਨੀ ਕਮਾਈ ਕੀਤੀ ਸੀਗੀ ਫਾਦਰ ਸਾਹਿਬ ਨੇ ਮੈਂ ਕਮਾਈ ਕੀਤੀ ਸੀ, ਆਪਦਾ ਜੋੜ ਕੇ ਰੱਖਿਆ ਸੀਗਾ, ਹਨਾ। ਤੇ ਕਹਿੰਦੇ ਨਾ ਵੀ ਮੈਂ ਉਹਨਾਂ ਨੂੰ ਕਿਹਾ, ਠੀਕ ਹੈ। ਤਾਂ ਵਾਹਿਗੁਰੂ ਜੀ ਅੱਜ ਕੱਲ੍ਹ ਦੇ ਜ਼ਮਾਨੇ ਦੇ ਵਿੱਚ ਦੇਖੋ ਇਸ ਤਰ੍ਹਾਂ ਦਾ ਨਹੀਂ ਆਪਾਂ ਨੂੰ ਇਨਸਾਨ ਮਿਲਦੇ ਗੇ, ਬਹੁਤ ਅਗਲੇ ਨੂੰ ਵੀ ਬੜੀ ਮੁਸ਼ਕਲ ਹੋ ਜਾਂਦੀ ਹੈ, ਹਨਾ। ਤਾਂ ਕੰਮਾਂ ਕਾਰਾਂ ਦੇ ਵਿੱਚ, ਰੁਝੇਵਿਆਂ ਦੇ ਵਿੱਚ। ਤਾਂ ਵੀਰ ਕਹਿੰਦਾ ਵੀ ਉਹਨਾਂ ਨੇ ਥੋੜ੍ਹੇ ਦਿਨ ਮੈਨੂੰ ਰੋਟੀ ਦਿੱਤੀ, ਉਹ ਤੋਂ ਬਾਅਦ ਉਹ ਟਾਲ ਮਟੋਲ ਕਰਨ ਲੱਗ ਗਏ। ਤਾਂ ਮੈਨੂੰ ਕਹਿੰਦੇ ਪਤਾ ਲੱਗ ਗਿਆ ਵੀ ਉਹ ਰੋਟੀ ਦੇਣ ਵਾਲੇ ਚੱਕਰ 'ਚ ਨਹੀਂ ਹੈਗੇ, ਹਨਾ। ਤਾਂ ਕਹਿੰਦੇ ਵੀਰ ਕਹਿੰਦੇ ਵੀ ਮੈਂ ਮੇਰੇ ਪਿੰਡ ਦੇ ਵਿੱਚ ਇੱਕ ਦੋ ਦੋਸਤ ਸੀ, ਉਹਨਾਂ ਨਾਲ ਗੱਲ ਕੀਤੀ, ਹਨਾ। ਉਹਨਾਂ ਨੇ ਵੀ ਕਹਿੰਦੇ ਥੋੜ੍ਹੇ ਕੁ ਦਿਨ ਮੈਨੂੰ ਰੋਟੀ ਦਿੱਤੀ, ਮੁੜ ਕੇ ਉਹਨਾਂ ਨੇ ਵੀ ਟਾਲ ਮਟੋਲ ਕਰਨੀ ਸ਼ੁਰੂ ਕਰ ਦਿੱਤੀ, ਹਨਾ। ਤੇ ਵੀਰ ਕਹਿੰਦਾ ਵੀ ਮੈਂ ਬੜਾ ਹੀ ਪਰੇਸ਼ਾਨ ਹੋ ਗਿਆ, ਕਹਿੰਦੇ ਮੈਂ ਬਹੁਤ ਪਰੇਸ਼ਾਨ ਹੋਇਆ ਇਸ ਗੱਲ ਨੂੰ ਲੈ ਕੇ ਵੀ ਸੱਚੇ ਪਾਤਸ਼ਾਹ ਵਾਹਿਗੁਰੂ, ਹੁਣ ਮੈਂ ਤਾਂ ਰੋਟੀ ਤੋਂ ਵੀ ਬਹਿ ਗਿਆ, ਹਨਾ, ਕੰਮ ਤੋਂ ਵੀ ਬੈਠ ਗਿਆ, ਮੈਂ ਰੋਟੀ ਤੋਂ ਵੀ ਬਹਿ ਗਿਆ, ਠੀਕ ਹੈ। ਤਾਂ ਵੀਰ ਕਹਿੰਦਾ ਵੀ ਮੈਂ ਇੱਕ ਦਿਨ ਹਿੰਮਤ ਜੀ ਆਪਦੀ ਕੀਤੀ ਤੇ ਕਹਿੰਦੇ ਮੈਂ ਹੌਲੀ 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 ਜਿਹੜਾ ਸਾਡਾ ਪਿੰਡ ਦਾ ਸੀਗਾ ਗੁਰੂ ਘਰ, ਮੈਂ ਉਹਨਾਂ ਦੇ ਉਹਦੇ ਉੱਥੇ ਗਿਆ। ਉੱਥੇ ਜਾ ਕੇ ਕਹਿੰਦੇ ਨਾ ਮੈਂ ਉੱਥੇ ਪਾਠੀ ਨੂੰ ਗੱਲ ਕੀਤੀ ਵੀ ਬਾਬਾ ਜੀ ਇਸ ਤਰ੍ਹਾਂ ਮੇਰੇ ਕੋਲ ਨਾ ਰੋਟੀ ਨਹੀਂ ਬਣਦੀ ਗੀ ਤੇ ਮੈਂ ਇੱਥੇ ਨਾ ਖਰਚਾ ਦੇ ਦਿਆ ਕਰੂੰਗਾ ਵੀ ਜੇ ਤੁਸੀਂ ਮੈਨੂੰ ਦੋ ਵਕਤ ਦੀ ਰੋਟੀ ਦੇ ਦੋਗੇ, ਮੈਂ ਸੇਵਾ ਵੀ ਕਰਵਾਇਆ ਕਰੂੰਗਾ ਜਿੰਨੀ ਸੇਵਾ ਹੁੰਦੀ ਹੈ, ਹਨਾ। ਤਾਂ ਵੀਰ ਕਹਿੰਦਾ ਗਾ ਨਾ ਵੀ ਬਾਬਾ ਜੀ ਕਹਿਣ ਲੱਗੇ, ਕਹਿੰਦੇ ਵੀ ਗਰਾਈ ਵਾਧੂ ਇਕੱਠੀ ਹੋ ਜਾਂਦੀ ਹੈ, ਠੀਕ ਹੈ, ਵੀ ਤੁਸੀਂ ਆ ਜਾਇਆ ਕਰੋ, ਕੋਈ ਨਹੀਂ, ਲੰਗਰ ਪ੍ਰਸ਼ਾਦਾ ਛਕ ਜਾਇਆ ਕਰੋ, ਠੀਕ ਹੈ। ਸ਼ਰਧਾ ਜੇ ਤੁਹਾਡੀ ਸ਼ਰਧਾ ਤਾਂ ਦੇ ਦੇਣਾ, ਨਹੀਂ ਤਾਂ ਕੋਈ ਗੱਲ ਨਹੀਂ, ਠੀਕ ਹੈ। ਗੁਰੂ ਮਹਾਰਾਜ ਦੇ ਘਰ ਕੋਈ ਘਾਟਾ ਨਹੀਂ ਹੁੰਦਾ, ਹਨਾ।
ਵੀਰ ਕਹਿੰਦਾ ਵੀ ਉਸ ਤਰ੍ਹਾਂ ਚਲੋ ਮੈਂ ਜਾਂਦਾ ਸੀਗਾ, ਸੇਵਾ ਵੀ ਮੈਂ ਇੱਕ ਹੱਥ ਨਾਲ ਜਿਵੇਂ ਮੇਰੇ ਕੋਲ ਹੁੰਦੀ ਸੀ ਝਾੜੂ ਦੀ ਸੇਵਾ, ਮੈਂ ਉਸੇ ਤਰ੍ਹਾਂ ਸੇਵਾ ਕਰਦਾ ਰਿਹਾ। ਅਤੇ ਬਾਬਾ ਜੀ ਜਿਹੜੇ ਉੱਥੋਂ ਦੇ ਸੀ ਪਾਠੀ, ਉਹ ਕਹਿੰਦੇ ਬਹੁਤ ਖੁਸ਼ ਹੋਏ ਵੀ ਕਿਉਂਕਿ ਮੈਨੂੰ ਵੀ ਇਹ ਸੀਗਾ ਵੀ ਘਰੇ ਬੈਠਾ ਮੈਂ ਕੀ ਕਰਨਾ, ਹੈ ਨਾ। ਕਹਿੰਦੇ ਮੈਂ ਸਵੇਰ ਨਾਲ ਉੱਥੇ ਚਲਾ ਜਾਂਦਾ ਸੀ, ਸਾਰਾ ਦਿਨ ਮੈਂ ਉੱਥੇ ਰਹਿੰਦਾ ਸੀਗਾ, ਹੈ ਨਾ। ਸਵੇਰ ਦਾ ਇਹ ਪ੍ਰਸ਼ਾਦਾ ਛਕਣਾ, ਸ਼ਾਮ ਦਾ ਪ੍ਰਸ਼ਾਦਾ ਛਕ ਕੇ ਫਿਰ ਮੈਂ ਘਰੇ ਆ ਜਾਣਾ, ਠੀਕ ਹੈ। ਅਤੇ ਉੱਥੇ ਮੈਂ ਸੇਵਾ ਕਰਵਾਉਂਦਾ ਰਹਿੰਦਾ ਸੀ ਜਿਸ ਤਰ੍ਹਾਂ ਦੀ ਸੇਵਾ ਮੇਰੇ ਕੋਲ ਹੁੰਦੀ ਸੀ, ਕਿਉਂਕਿ ਵੀਰ ਬਿਮਾਰ ਸੀ, ਹੈ ਨਾ, ਸੱਟ ਲੱਗੀ ਵੀ ਸੀਗੀ। ਕਹਿੰਦੇ ਜਿਸ ਤਰ੍ਹਾਂ ਦੀ ਵੀ ਮੇਰੇ ਕੋਲ ਸੇਵਾ ਹੁੰਦੀ ਸੀ, ਝਾੜੂ ਦੀ ਸੇਵਾ ਮੈਂ ਇੱਕ ਹੱਥ ਨਾਲ ਕਰ ਲੈਂਦਾ ਸੀਗਾ, ਅਤੇ ਕਹਿੰਦੇ ਫਿਰ ਮੈਂ ਉਵੇਂ ਦੀ ਸੇਵਾ ਕਰਦਾ ਸੀਗਾ। ਅਤੇ ਬਾਬਾ ਜੀ ਨਾ ਕਹਿੰਦੇ ਪਾਠੀ ਜਿਹੜੇ ਸੀਗੇ ਉਹ ਬਹੁਤ ਖੁਸ਼ ਹੋਏ। ਤੂੰ ਇੱਕ ਦਿਨ ਮੈਨੂੰ ਆ ਕੇ ਕਹਿੰਦੇ ਵੀ ਤੂੰ ਇਸੇ ਤਰ੍ਹਾਂ ਆਪਦੀ ਸ਼ਰਧਾ ਬਣਾ ਕੇ ਰੱਖੀ, ਆਸ ਰੱਖੀ, ਇਸੇ ਤਰ੍ਹਾਂ ਇਸੇ ਤਰ੍ਹਾਂ ਸੇਵਾ ਕਰਦਾ ਰਹੀਂ, ਪਰਮਾਤਮਾ ਤੇਰਾ ਭਲਾ ਜ਼ਰੂਰ ਕਰੂਗਾ। ਅਤੇ ਵੀਰ ਕਹਿੰਦਾ ਹੈਗਾ ਨਾ ਵੀ ਇਸੇ ਤਰ੍ਹਾਂ ਕਹਿੰਦੇ ਮੈਂ ਇੱਕ ਦਿਨ ਸੇਵਾ ਕਰ ਰਿਹਾ ਸੀਗਾ ਝਾੜੂ ਦੀ, ਅਤੇ ਕਹਿੰਦੇ ਮੈਂ ਕਹਿੰਦੇ ਨਾ ਉੱਥੋਂ ਜਿਹੜੀ ਲੱਤ ਮੇਰੀ ਚੱਲਦੀ ਨਹੀਂ ਸੀ, ਮੈਂ ਉਹ ਤਾਂ ਲੱਤ ਉਸ ਲੱਤ ਵਾਲੇ ਪਾਸੇ ਨਾ ਡਿੱਗ ਗਿਆ, ਠੀਕ ਹੈ। ਡਿੱਗ ਕੇ ਕਹਿੰਦੇ ਨਾ ਮੈਂ ਆਵਾਜ਼ਾਂ ਮਾਰੀਆਂ ਪਾਠੀ ਨੂੰ, ਹੈ ਨਾ, ਵੀ ਮੈਂ ਡਿੱਗ ਗਿਆ, ਅਤੇ ਉਹਨਾਂ ਨੂੰ ਕਿਤੇ ਸੁਣੀਆਂ ਨਹੀਂ ਗੀਆਂ, ਠੀਕ ਹੈ। ਕਹਿੰਦੇ ਡਿੱਗਣ ਤੋਂ ਬਾਅਦ ਮੈਂ ਕਹਿੰਦੇ ਵੀ ਥੋੜ੍ਹਾ ਟਾਈਮ ਉੱਥੇ ਉਸੇ ਤਰ੍ਹਾਂ ਪਿਆ ਰਿਹਾ, ਅਤੇ ਠੀਕ ਹੈ, ਮੈਂ ਜਦ ਥੋ ਉਦੋਂ ਬਾਅਦ ਹੌਲੀ ਹੌਲੀ ਮੈਂ ਆਪ ਹੀ ਹਿੰਮਤ ਕੀਤੀ। ਜਦੋਂ ਕਹਿੰਦੇ ਮੈਂ ਆਪ ਹਿੰਮਤ ਕੀਤੀ ਨਾ, ਜਿਹੜੀ ਲੱਤ ਮੇਰੀ ਬਿਲਕੁਲ ਖੜ੍ਹੀ ਸੀਗੀ, ਠੀਕ ਹੈ, ਮੈਂ ਉਸ ਲੱਤ 'ਤੇ ਖੜ੍ਹਾ ਹੋ ਗਿਆ। ਮੈਂ ਚੱਲਣ ਦੀ ਕੋਸ਼ਿਸ਼ ਕੀਤੀ ਤਾਂ ਉਹ ਲੱਤ ਮੇਰੇ ਭਾਰ ਚੱਲ ਰਹੀ ਸੀਗੀ, ਹੈ ਨਾ। ਅਤੇ ਹੌਲੀ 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 ਕਰਕੇ ਕਹਿੰਦੇ ਮੈਂ ਪਾਠੀ ਕੋਲ ਗਿਆ, ਹੈ ਨਾ, ਅਤੇ ਪਾਠੀ ਨੂੰ ਮੈਂ ਦੱਸੀ ਗਾ ਸਾਰੀ ਕਹਾਣੀ, ਠੀਕ ਹੈ। ਪਾਠੀ ਕਹਿੰਦਾ ਵੀ ਕੋਈ ਨਹੀਂ, ਤਾਂ ਇਸੇ ਤਰ੍ਹਾਂ ਵੀ ਸੇਵਾ ਕਰਦਾ ਰਹਿ ਅਤੇ ਤੇਰੀ ਸ਼ਰ ਵੀ ਤੇਰਾ ਭਲਾ ਹੋ ਜਾਊਗਾ, ਹੈ ਨਾ, ਤੇਰਾ ਜ਼ਰੂਰ ਕੰਮ ਕਾਜ ਸਵਰਨਗੇ ਤੇਰਾ ਸਾਰਾ ਕੁਛ। ਕਹਿੰਦੇ ਮੈਂ ਉਸੇ ਤਰ੍ਹਾਂ ਸੇਵਾ ਕਰਦਾ ਰਿਹਾ, ਅਖੀਰ ਨੂੰ ਕਹਿੰਦੇ ਮੈਂ ਇਨ ਬਿਨ ਬਿਲਕੁਲ ਸਹੀ ਸਲਾਮਤ ਹੋ ਗਿਆ, ਅਤੇ ਉਸੇ ਪਾਠੀ ਨੇ ਮੇਰਾ ਘਰ ਵਸਾਤਾ। ਉਸ ਉਹੀ ਪਾਠੀ ਵਿਚੋਲਾ ਬਣਿਆ ਅਤੇ ਉਹਨੇ ਮੇਰਾ ਰਿਸ਼ਤਾ ਕਰਾ ਤਾ। ਅਤੇ ਕਹਿੰਦੇ ਅੱਜ ਮੈਂ ਆਪਦੇ ਘਰੇ ਸੁਖੀ ਸਾਂਦੀ ਹਾਂ, ਬਹੁਤ ਸੁਖੀ ਹਾਂ ਨਾ, ਵੀ ਧਨ ਦੀ ਤਾਂ ਚਲੋ ਜਿਵੇਂ ਵੀਰ ਨੇ ਦੱਸਿਆ ਵੀ ਨਹੀਂ ਕਮੀ ਸੀਗੀ ਕੋਈ। ਅਤੇ ਕਹਿੰਦੇ ਮੈਂ ਬਹੁਤ ਸੌਖ ਸੌਖਾ ਆਪਦੇ ਘਰੇ, ਮੇਰੇ ਦੋ ਬੱਚੇ ਵੀ ਹੈ, ਅਤੇ ਜਿਹੜੀ ਮੇਰੀ ਘਰ ਵਾਲੀ ਹੈ, ਠੀਕ ਹੈ, ਮੈਂ ਘਰ ਵਾਲੀ ਨੂੰ ਆਪਦੀ ਸਾਰੀ ਕਹਾਣੀ ਦੱਸੀ ਹੈ, ਠੀਕ ਹੈ। ਅਤੇ ਮੇਰੀ ਘਰ ਵਾਲੀ ਵੀ ਗੁਰੂ ਮਹਾਰਾਜ ਨਾਲ ਜੁੜ ਗਈ ਹੈ, ਨਿਤਨੇਮੀ, ਪੱਕੀ ਨਿਤਨੇਮੀ ਆ, ਉਹ ਸਵੇਰੇ ਉੱਠ ਕੇ ਬਾਣੀ ਪੜ੍ਹਦੀ ਹੈ ਅਤੇ ਗੁਰੂ ਮਹਾਰਾਜ ਨਾਲ ਜੁੜੀ ਹੋਈ ਹੈ। ਅਤੇ ਉਸੇ ਤਰ੍ਹਾਂ ਵੀਰ ਕਹਿੰਦਾ ਵੀ ਵਾਹਿਗੁਰੂ ਦੀ ਮੇਰੇ 'ਤੇ ਵੀ ਬਖਸ਼ਿਸ਼ ਹੈ, ਗੁਰੂ ਮਹਾਰਾਜ ਨੇ ਮੈਨੂੰ ਵੀ ਆਪਣੇ ਚਰਨਾਂ ਨਾਲ ਜੋੜ ਕੇ ਰੱਖਿਆ ਵਾ। ਤਾਂ ਵਾਹਿਗੁਰੂ ਜੀ ਦੇਖੋ ਕਿੰਨੇ ਕਸ਼ਟ ਆਏ ਵੀਰ 'ਤੇ, ਹੈ ਨਾ, ਇੰਨੇ ਕਸ਼ਟ ਵੀਰ 'ਤੇ ਆਏ, ਫਿਰ ਵੀ ਉਹਨੇ ਸ਼ਰਧਾ ਨਹੀਂ ਛੱਡੀ, ਆਸ ਨਹੀਂ ਛੱਡੀ ਆਪ ਦੀ, ਹੈ ਨਾ। ਅਤੇ ਅੱਜ ਇਸ ਮੈਂ ਨਾ ਆਪ ਆਪਣੇ ਚੈਨਲ 'ਤੇ ਅੱਜ ਲਾਈਵ ਹੋ ਕੇ ਵੀ ਇਸੇ ਟੋਪਿਕ 'ਤੇ ਗੱਲ ਕੀਤੀ ਸੀਗੀ ਕਿ ਆਪਾਂ ਨੂੰ ਆਸ ਨਹੀਂ ਛੱਡਣੀ ਚਾਹੀਦੀ, ਆਪਾਂ ਨੂੰ ਵਿਸ਼ਵਾਸ ਰੱਖਣਾ ਚਾਹੀਦਾ ਹੈਗਾ ਪੂਰਾ। ਅਖੀਰ ਨਾ ਜ਼ਰੂਰ ਸੁਣੀ ਜਾਂਦੀ ਆ। ਕਿ ਸਿਆਣੇ ਕਹਿੰਦੇ ਨਾ, ਬਾਰਾਂ ਵਰੇ ਤਾਂ ਰੂੜੀ ਦੀ ਵੀ ਸੁਣੀ ਜਾਂਦੀ ਹੈ, ਠੀਕ ਹੈ। ਅਤੇ ਇਹ ਉਹ ਤਾਂ ਦੇਖੋ ਇੱਕ ਕਹਾਵਤ ਬਣੀ ਵੀ ਹੈ, ਇਹ ਤਾਂ ਗੁਰੂ ਮਹਾਰਾਜ ਜੀ ਦਾ ਘਰ ਹੈ, ਜਿਹੜੇ ਕਦੇ ਜਿਹਦੇ ਘਰੇ ਕੋਈ ਘਾਟਾ ਹੀ ਨਹੀਂ ਗਾ, ਠੀਕ ਹੈ। ਤਾਂ ਸਾਰੇ ਆਪਣੀਆਂ ਸਾਰੀਆਂ ਅਰਦਾਸਾਂ ਜ਼ਰੂਰ ਪੂਰੀਆਂ ਹੁੰਦੀਆਂ ਨੇ, ਕਿਤੇ ਨਾ ਕਿਤੇ ਆਪਣੇ 'ਚ ਕਮੀ ਰਹਿ ਜਾਂਦੀ ਹੈ, ਠੀਕ ਹੈ। ਹਮੇਸ਼ਾ ਆਪਣੇ ਵਿੱਚ ਹੀ ਕਮੀ ਕੱਢਿਆ ਕਰੋ, ਕਿਉਂਕਿ ਗੁਰੂ ਮਹਾਰਾਜ ਨੇ ਜੇ ਆਪਾਂ ਨੂੰ ਨਹੀਂ ਦਿੱਤਾ ਨਾ, ਤਾਂ ਫਿਰ ਉਹਨਾਂ 'ਚ ਕਮੀ ਕੋਈ ਨਹੀਂ ਹੈਗੀ, ਆਪਣੇ 'ਚ ਹੀ ਕੋਈ ਨਾ ਕੋਈ ਕਮੀ ਹੈ, ਠੀਕ ਹੈ। ਜੇ ਆਪਾਂ ਨੂੰ ਜਾਂ ਤਾਂ ਮੰਗਣਾ ਨਹੀਂ ਆਇਆ ਗਾ, ਠੀਕ ਹੈ, ਜਾਂ ਆਪਾਂ ਫਿਰ ਮੰਗ ਗਲਤ ਰਹੇ ਹਾਂ। ਕਈ ਵਾਰੀ ਆਪਾਂ ਇਹ ਵੀ ਹੁੰਦਾ ਗਾ ਵੀ ਆਪਾਂ ਮੰਗ ਹੀ ਗਲਤ ਰਹੇ ਹੁੰਦੇ ਹਾਂ, ਠੀਕ ਹੈ, ਫਿਰ ਪਰਮਾਤਮਾ ਉਹ ਵੀ ਨਹੀਂ ਦਿੰਦਾ। ਕਈ ਵਾਰੀ ਅੱਜ ਕੱਲ੍ਹ ਦਾ ਕਲਯੁੱਗ ਦਾ ਜ਼ਮਾਨਾ ਹੈ ਨਾ, ਕਈ ਵਾਰੀ ਆਪਾਂ ਕਿਸੇ ਦਾ ਬੁਰਾ ਹੀ ਮੰਗ ਰਹੇ ਹੁੰਦੇ ਹਾਂ, ਵੀ ਆਪਾਂ ਸੋਚਦੇ ਵੀ ਮੈਂ ਇੰਨੇ ਇੰਨੇ ਪਾਠ ਕਰੂੰਗੀ ਅਤੇ ਮੇਰੀ ਦਰਾਣੀ ਦਾ ਆਹ ਹੋ ਜਾਵੇ, ਮੇਰੇ ਮੇਰੇ ਉਹ ਰਿਸ਼ਤੇਦਾਰ ਦਾ ਆਹ ਹੋ ਜਾਵੇ, ਇਸ ਤਰ੍ਹਾਂ ਨਾ। ਤਾਂ ਸੱਚੇ ਪਾਤਸ਼ਾਹ ਵਾਹਿਗੁਰੂ ਕਹਿੰਦੇ ਨੇ ਵੀ ਇੱਦਾਂ ਦਾ ਵੀ ਨਹੀਂ ਹੁੰਦਾ, ਜਦੋਂ ਆਪਾਂ ਗਲਤ ਮੰਗ ਰਹੇ ਹੁੰਦੇ ਜਾਂ ਆਪਾਂ ਲੋੜ ਤੋਂ ਵੱਧ ਮੰਗ ਰਹੇ ਹਾਂ, ਠੀਕ ਹੈ, ਇਹ ਵੀ ਹੁੰਦਾ ਵਾ, ਠੀਕ ਹੈ। ਅਤੇ ਸੱਚੇ ਪਾਤਸ਼ਾਹ ਵਾਹਿਗੁਰੂ ਅੱਗੇ ਨਾ ਇਸ ਤਰ੍ਹਾਂ ਦੀ ਅਰਦਾਸ ਕਰੋ, ਲੋੜ ਤੋਂ ਵੱਧ ਨਾ ਮੰਗੋ ਵਾਹਿਗੁਰੂ ਜੀ, ਜਿੰਨੀ ਕੁ ਲੋੜ ਹੈ ਉਨੀ ਮੰਗੋ, ਠੀਕ ਹੈ। ਆਪਣੀ ਲੋੜਾਂ ਨੂੰ ਨਾ ਸੀਮਤ ਰੱਖੋ, ਸੀਮਤ ਤਰੀਕੇ ਨਾਲ ਜੀਣਾ ਸ਼ੁਰੂ ਕਰੋ, ਠੀਕ ਹੈ। ਜਦੋਂ ਆਪਣੇ ਆਪਾਂ ਆਪਣੇ ਆਪ ਨੂੰ ਖੁਸ਼ ਰੱਖਣਾ ਸ਼ੁਰੂ ਕਰ ਦਾਂਗੇ ਨਾ, ਜਦੋਂ ਆਪਾਂ ਆਪਣੇ ਆਪ ਨੂੰ ਖੁਸ਼ ਰੱਖਾਂਗੇ, ਆਪਾਂ ਆਪਣੇ ਆਪ ਨੂੰ ਲਾਈਕ ਕਰਾਂਗੇ, ਦੁਨੀਆ ਨੂੰ ਲਾਈਕ ਕਰਨ ਦੀ ਬਜਾਏ ਆਪਣੇ ਆਪ ਨੂੰ ਲਾਈਕ ਕਰਾਂਗੇ ਨਾ, ਠੀਕ ਆ, ਫਿਰ ਆਪਾਂ ਨੂੰ ਸਬਰ ਸੰਤੋਖ ਆ ਜਾਊਗਾ, ਜ਼ਰੂਰ ਆਊਗਾ, ਠੀਕ ਹੈ। ਜਦੋਂ ਆਪਾਂ ਦੁਨੀਆ ਨੂੰ ਦੇਖਦੇ ਹਾਂ ਨਾ, ਫਿਰ ਨਹੀਂ ਆਪਣੇ 'ਚ ਸਬਰ, ਤਾਂ ਹੀ ਨਹੀਂ ਆਪਣੇ 'ਚ ਸਬਰ ਆਉਂਦਾ। ਆਪਣੇ ਆਪ ਨੂੰ ਦੇਖੋ, ਠੀਕ ਹੈ, ਵੀ ਆਪਣੇ ਆਪ ਨੂੰ ਲਾਈਕ ਕਰੋ, ਆਪਣੇ ਆਪ ਨੂੰ ਪਿਆਰ ਕਰੋ, ਆਪਣੇ ਆਪ ਨੂੰ ਵਧੀਆ ਸਮਝੋ, ਠੀਕ ਹੈ। ਫਿਰ ਹੀ ਆਪਾਂ ਸਬਰ ਨਾਲ, ਸੰਤੋਖ ਨਾਲ ਘੱਟ ਜ਼ਰੂਰਤਾਂ ਦੇ ਵਿੱਚ ਜੀ ਸਕਦੇ ਹਾਂ। ਤਾਂ ਵਾਹਿਗੁਰੂ ਜੀ, ਵੀਰ ਜਿਸ ਤਰ੍ਹਾਂ ਵੀਰ ਨੇ ਸ਼ਰਧਾ ਰੱਖੀ, ਇਸੇ ਤਰ੍ਹਾਂ ਆਪਾਂ ਵੀ ਪਰਮਾਤਮਾ ਨਾਲ ਸ਼ਰਧਾ ਬਣਾ ਕੇ ਰੱਖੀਏ, ਸੱਚੇ ਪਾਤਸ਼ਾਹ ਵਾਹਿਗੁਰੂ 'ਤੇ ਵਿਸ਼ਵਾਸ ਰੱਖੀਏ, ਠੀਕ ਹੈ, ਤਾਂ ਜੋ ਵਾਹਿਗੁਰੂ ਪਰਮਾਤਮਾ ਸੱਚੇ ਪਾਤਸ਼ਾਹ ਆਪਾਂ ਨੂੰ ਆਪਣੇ ਚਰਨਾਂ ਦੇ ਨਾਲ ਜੋੜ ਕੇ ਰੱਖਣ, ਠੀਕ ਹੈ। ਇਸੇ ਤਰ੍ਹਾਂ ਦੀਆਂ ਮੇਰੀਆਂ ਵੀਡੀਓ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਠੀਕ ਹੈ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ, ਠੀਕ ਹੈ, ਅਤੇ ਬੈਲ ਆਈਕਨ ਦਾ ਬਟਨ ਜ਼ਰੂਰ ਦਬਾਇਓ ਤਾਂ ਜੋ ਮੇਰੀ ਵੀਡੀਓ ਤੁਹਾਡੇ ਤੱਕ ਜਲਦੀ ਤੋਂ ਜਲਦੀ ਪਹੁੰਚੇ, ਹੈ ਨਾ। ਅਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਕੋਈ ਵੀ ਭੈਣ ਭਰਾ ਗੁਰਬਾਣੀ ਜੋ ਵੀ ਜੋ ਵੀ ਗੱਲ ਚੰਗੀ ਲੱਗਦੀ ਹੈ ਨਾ, ਮੈਂ ਇਹ ਨਹੀਂ ਕਹਿੰਦੀ ਵੀ ਮੈਂ ਕੁਛ ਜਿੰਨ ਜਿੰਨੀ ਵਾਹਿਗੁਰੂ ਨੇ ਮੱਤ ਬਖਸ਼ੀ ਉਸ ਹਿਸਾਬ ਨਾਲ ਵਿਚਾਰ ਤੁਹਾਡੇ ਨਾਲ ਸਾਂਝੇ ਕਰ ਲਈਦੇ ਆ। ਜੋ ਵੀ ਕਿਸੇ ਨੂੰ ਗੱਲ ਚੰਗੀ ਲੱਗਦੀ ਉਹ ਚੱਲ ਕੋਈ ਕੋਈ ਜੁੜ ਜਾਵੇ ਉਸ ਤਰ੍ਹਾਂ ਤਰੀਕੇ ਨਾਲ, ਕਿਸੇ ਤਰ੍ਹਾਂ ਬਾਣੀ ਨਾਲ, ਹੈ ਨਾ। ਅਤੇ ਵਾਹਿਗੁਰੂ ਸਭ ਦਾ ਭਲਾ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।